ਅੱਜ ਦੀ ਵੀਡੀਓ ਵਿੱਚ ਅਸੀਂ ਮੱਕੀ ਦੀ ਰੋਟੀ ਤੋਂ ਲੱਡੂ ਬਣਾਵਾਂਗੇ। ਮਿੱਠੇ ਲੱਡੂ ਬਣਾਉਂਦੇ ਆ ਮੱਕੀ ਦੀ ਰੋਟੀ ਤੋਂ। ਤੇ ਇਹ ਵੀਡੀਓ ਜਿਹੜੀ ਆ ਅੱਜ ਤੁਸੀਂ ਧਿਆਨ ਨਾਲ ਦੇਖਿਓ। ਆਹ ਮੱਕੀ ਦੀ ਰੋਟੀ ਹੈ, ਇਹ ਰਾਤ ਦੀ ਪਈ ਹੋਈ ਸੀ ਰੋਟੀ, ਬਚੀ ਹੋਈ ਸੀ ਇੱਕ, ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਡਰਾਈ ਫਰੂਟ ਹੈ, ਮਿਕਸ ਹੋਇਆ ਡਰਾਈ ਫਰੂਟ ਆ, ਕਾਜੂ ਆ ਤੇ ਅਖਰੋਟ ਦੀਆਂ ਗਿਰੀਆਂ ਤੇ ਆ ਬਦਾਮਾਂ ਦੀਆਂ ਗਿਰੀਆਂ ਨੇ। ਅਸੀਂ ਇਹ ਸਾਰਾ ਡਰਾਈ ਫਰੂਟ ਪਾ ਕੇ ਅੱਜ ਵਧੀਆ ਜਿਹੇ ਲੱਡੂ ਬਣਾਉਂਦੇ ਆ। ਇਹਨਾਂ ਨੂੰ ਮੈਂ ਕੱਟ ਕੇ ਛੋਟਾ ਛੋਟਾ ਬਰੀਕ ਕਰ ਲੂੰਗੀ ਡਰਾਈ ਫਰੂਟ ਨੂੰ। ਘਰ ਦੇ ਵਿੱਚ ਹੀ ਰੋਟੀ ਬਚ ਜਾਂਦੀ ਆ ਕਿਸੇ ਟਾਈਮ, ਤੇ ਘਰ ਦੇ ਵਿੱਚ ਹੀ ਅਸੀਂ ਕੋਈ ਚੀਜ਼ ਵਧੀਆ ਜਿਹੀ ਬਣਾ ਸਕਦੇ ਹਾਂ ਰੋਟੀ ਦੇ ਉੱਤੋਂ, ਤੇ ਮਿੱਠੀ ਚੀਜ਼ ਬਣੇਗੀ ਬਹੁਤ ਹੀ ਵਧੀਆ। ਮਿੱਠਾ ਖਾਣ ਦੇ ਸ਼ੌਕੀਨ ਤਾਂ ਅਸੀਂ ਹੈ ਹੀ ਹਾਂ। ਉਹ ਡਰਾਈ ਫਰੂਟ ਮੈਂ ਕੱਟ ਕੇ ਬਰੀਕ ਕਰ ਲਿਆ ਤੇ ਬਦਾਮਾਂ ਦੀਆਂ ਗਿਰੀਆਂ ਹੁਣ ਮੈਂ ਕੱਟ ਕੇ ਤੇ ਇਹਨਾਂ ਨੂੰ ਵੀ ਬਰੀਕ ਕਰੂੰਗੀ। ਤੇ ਤੁਸੀਂ ਅੱਜ ਦੇਖਿਓ ਕਿ ਆਪਾਂ ਕਿਵੇਂ ਲੱਡੂ ਤਿਆਰ ਕਰਨੇ ਨੇ। ਮੇਰੇ ਕੋਲ ਤਾਂ ਇੱਕੋ ਰੋਟੀ ਬਚੀ ਹੋਈ ਸੀ, ਮੈਂ ਤਾਂ ਇੱਕੋ ਰੋਟੀ ਦੇ ਹੀ ਲੱਡੂ ਬਣਾਉਂਗੀ। ਤੁਹਾਡੇ ਕੋਲ ਦੋ ਰੋਟੀਆਂ ਬਚੀਆਂ ਜਾਂ ਤਿੰਨ ਬਚਦੀਆਂ, ਤੁਸੀਂ ਇੱਦਾਂ ਦੀ ਚੀਜ਼ ਤਿਆਰ ਕਰ ਸਕਦੇ ਹੋ। ਇਹ ਖਰਾਬ ਨਹੀਂ ਜਲਦੀ ਕਰਕੇ ਹੁੰਦੀਆਂ ਚੀਜ਼ਾਂ। ਇਹ ਡਰਾਈ ਫਰੂਟ ਤਾਂ ਆਪਾਂ ਤਿਆਰ ਕਰ ਲਿਆ ਏ। ਹੁਣ ਤਵਾ ਗੈਸ ਦੇ ਉੱਤੇ ਰੱਖ ਕੇ ਤੇ ਘਿਓ ਪਾਵਾਂਗੇ ਇੱਕ ਚਮਚਾ। ਦੇਸੀ ਘਿਓ ਜਿਹੜਾ ਆ ਮਠਿਆਈ ਦੇ ਵਿੱਚ ਵਧੀਆ ਲੱਗਦਾ ਆ, ਸਰਦੀਆਂ ਦੇ ਵਿੱਚ ਵੈਸੇ ਵੀ ਥੋੜ੍ਹਾ ਬਹੁਤਾ ਦੇਸੀ ਘਿਓ ਜਿਹੜਾ ਆ ਵਧੀਆ ਲੱਗਦਾ, ਖਾਣਾ ਚਾਹੀਦਾ ਆ। ਇਹ ਪਿਘਲਣ ਦੀ ਵੀ ਉਡੀਕ ਕਰਾਂਗੇ ਇਹਦੀ, ਘਿਓ ਦੀ, ਇਹਨੂੰ ਪਿਘਲਾਵਾਂਗੇ ਚੰਗੀ ਤਰ੍ਹਾਂ ਪਹਿਲਾਂ। ਬਚੀ ਹੋਈ ਜਿਹੜੀ ਚੌਲ ਜਾਂ ਮੱਕੀ ਦੀ ਰੋਟੀ ਆ, ਆਪਾਂ ਕੰਮ ਲਗਾ ਸਕਦੇ ਹਾਂ, ਹਰ ਚੀਜ਼ ਕੰਮ ਆਉਂਦੀ ਆ। ਉਹਨਾਂ ਦੇ ਉੱਤੇ ਤੇ ਬਾਅਦ 'ਚ ਵੀਡੀਓ ਪਾਵਾਂਗੇ। ਮੱਕੀ ਦੀ ਰੋਟੀ ਜਿਹੜੀ ਆ, ਇਹਦੀ ਵੀਡੀਓ ਆਪਾਂ ਅੱਜ ਬਣਾ ਰਹੇ ਹਾਂ, ਤੇ ਬਾਕੀ ਆਪਾਂ ਜੋ ਚੌਲ ਜਾਂ ਕਣਕ ਦੀ ਰੋਟੀ, ਉਹ ਆਪਾਂ ਬਾਅਦ ਵਿੱਚ ਵੀਡੀਓ ਬਣਾਵਾਂਗੇ। ਤੇ ਇਸ ਤਰ੍ਹਾਂ ਆਪਾਂ ਮੱਕੀ ਦਾ ਜਿਹੜਾ ਆ ਸੀਜ਼ਨ ਆ, ਜਿੱਦਾਂ ਰੋਟੀ ਦਾ ਚੱਲ ਰਿਹਾ ਆ, ਜਿੱਦਾਂ ਸਰਦੀਆਂ ਦੇ ਵਿੱਚ ਹੀ ਬਣਾਈ ਦੀ ਆ ਜ਼ਿਆਦਾਤਰ ਰੋਟੀ ਮੱਕੀ ਦੀ, ਤੇ ਬਚ ਵੀ ਜਾਂਦੀ ਹੈ, ਐਡੀ ਕੋਈ ਗੱਲ ਨਹੀਂ ਕਿ ਘਰ ਦੇ ਵਿੱਚ ਬਚਦੀ ਨਹੀਂ ਰੋਟੀ, ਰਾਤ ਦੀ ਰਹਿ ਜਾਂਦੀ ਹੈ। ਤੇ ਆਪਾਂ ਇਹਨੂੰ ਤਲਾਂਗੇ ਇਸ ਤਰ੍ਹਾਂ ਰੋਟੀ ਨੂੰ।
ਵੀਡੀਓ ਰਿਆੜ ਫੂਡ ਚੈਨਲ ਦੀਆਂ ਬਹੁਤ ਵਧੀਆ ਹੁੰਦੀਆਂ, ਤੁਸੀਂ ਵੇਖਿਆ ਕਰੋ। ਰਿਆੜ ਫੂਡ ਚੈਨਲ ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੇਖਿਆ ਕਰੋ ਇਹਨਾਂ ਨੂੰ। ਇਹ ਆ ਕਿ ਮੈਂ ਉਹ ਵੀਡੀਓ ਪਾਉਂਦੀ ਆ ਜਿਹੜੀਆਂ ਬਹੁਤ ਜ਼ਿਆਦਾ ਖੇਚਲ ਵਾਲੀਆਂ ਨਹੀਂ ਹੁੰਦੀਆਂ, ਜਿਹੜੀਆਂ ਘਰ ਰਸੋਈ ਦੇ ਅੰਦਰੋਂ ਹੀ ਸਾਨੂੰ ਹਰ ਸਮਾਨ ਮਿਲ ਜਾਂਦਾ ਏ। ਮੇਰੀਆਂ ਵੀਡੀਓ ਉਹੀ ਹੁੰਦੀਆਂ ਨੇ। ਕੋਈ ਸੋਚਣ ਵਾਲੀ ਗੱਲ ਨਹੀਂ ਹੁੰਦੀ ਕਿ ਇਹ ਸਾਨੂੰ ਬਹੁਤ ਜ਼ਿਆਦਾ ਹੀ ਦਿੱਕਤ ਵਾਲੀ ਗੱਲ ਹੋਏ ਕਿ ਆਪਾਂ ਇਹ ਸਮਾਨ ਲਿਆਉਣਾ ਆ, ਫਿਰ ਆਪਾਂ ਵੀਡੀਓ ਬਣਾਉਣੀ ਆ। ਇਹ ਵੀਡੀਓ ਮੈਂ ਪਾਉਂਦੀ ਆ ਕਿ ਜਿੱਦਾਂ ਘਰ ਦੇ ਵਿੱਚ ਇੰਨੀਆਂ ਚੀਜ਼ਾਂ ਹੁੰਦੀਆਂ ਹੀ ਹੁੰਦੀਆਂ, ਜਿਹੜੀਆਂ ਮੈਂ ਵੀਡੀਓ ਪਾ ਕੇ ਤੁਹਾਨੂੰ ਵਿਖਾਉਂਦੀ ਆ, ਇੰਨੀਆਂ ਚੀਜ਼ਾਂ ਤੇ ਹਰ ਆਪਣੇ ਡੱਬੇ ਬਾਕਸਾਂ ਦੇ ਵਿੱਚ ਪਈਆਂ ਹੁੰਦੀਆਂ। ਤੇ ਤੁਸੀਂ ਇਸ ਤਰ੍ਹਾਂ ਬਣਾਇਆ ਕਰੋ, ਸਬਜ਼ੀਆਂ ਵੀ ਇੱਦਾਂ ਹੀ ਬਣਾਇਆ ਕਰੋ, ਅਚਾਰ ਵੀ ਇੱਦਾਂ ਹੀ ਬਣਾਇਆ ਕਰੋ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕਿ ਆਪਾਂ ਬਾਜ਼ਾਰੋਂ ਉਚੇਚਾ ਕੋਈ ਸੌਦਾ ਲੈ ਕੇ ਆਵਾਂਗੇ, ਕੋਈ ਸਮਾਨ ਲੈ ਕੇ ਆਵਾਂਗੇ ਤੇ ਫੇਰ ਹੀ ਸਾਨੂੰ ਇਹ ਵੀਡੀਓ ਤਿਆਰ ਹੋਊਗੀ। ਨਹੀਂ ਜੀ, ਇਹੋ ਜਿਹਾ ਕੁਛ ਨਹੀਂ ਆ। ਤੁਸੀਂ ਸਿੰਪਲ ਜਿਹੀਆਂ ਵੀਡੀਓ ਹੁੰਦੀਆਂ ਨੇ ਤੇ ਜ਼ਰੂਰ ਕੁਛ ਵੇਖਿਆ ਕਰੋ ਤੇ ਬਣਾਇਆ ਕਰੋ। ਤੇ ਸੱਚੀ ਗੱਲ ਆ ਕਿ ਇਹ ਜਿਹੜੀਆਂ ਵੀਡੀਓ ਦੇ ਵਿੱਚ ਚੀਜ਼ ਬਣਾਈ ਜਾਂਦੀ ਹੈ ਨਾ, ਟੇਸਟ ਵੀ ਇਹਦਾ ਬਹੁਤ ਹੁੰਦਾ ਏ। ਕੋਈ ਗੱਲ ਨਹੀਂ ਕਿ ਟੇਸਟ ਨਹੀਂ ਬਣਦੀ ਚੀਜ਼। ਇਹ ਤਲੀ ਗਈ ਹੈ ਰੋਟੀ ਤੇ ਹੁਣ ਮੈਂ ਤੁਹਾਡੇ ਸਾਹਮਣੇ ਡੂੰਘੇ ਦੇ ਵਿੱਚ ਰੋਟੀ ਜਿਹੜੀ ਆ ਰੱਖ ਲਈ ਆ। ਹੁਣ ਤਵੇ ਦੇ ਉੱਤੇ ਉਹੀ ਘਿਓ ਪਿਆ ਹੋਇਆ ਆ, ਇੱਕ ਚਮਚਾ ਬਚ ਗਿਆ ਉਹਦਾ। ਹੁਣ ਮੈਂ ਵੇਸਣ ਦੇ 2 ਚਮਚੇ ਆ ਦੇਖੋ ਪਾ ਤੇ ਉੱਪਰ, ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੀ ਮੈਂ ਉਸੇ ਘਿਓ ਦੇ ਵਿੱਚ, ਜਾਂ ਥੋੜ੍ਹਾ ਜਿਹਾ ਘਿਓ ਹੋਰ ਵੀ ਮੈਂ ਪਾ ਦੂੰਗੀ, ਕਿਉਂਕਿ ਘਿਓ ਘੱਟ ਗਿਆ ਇਹ ਰੋਟੀ ਦੇ ਤਲਣ ਕਰਕੇ, ਤੇ ਆਪਾਂ ਹੋਰ ਪਾ ਲਾਂਗੇ ਜੇ ਥੋੜ੍ਹਾ ਲੱਗਦਾ ਤੇ ਘਿਓ ਆਪਾਂ ਹੋਰ ਲੈ ਸਕਦੇ ਹਾਂ। ਇਹ ਆ ਕਿ ਮਹਿੰਗੇ ਭਾਅ ਦੀ ਮਠਿਆਈ ਜਿਹੜੀ ਆਪਾਂ ਲਿਆਉਂਦੇ ਹਾਂ, ਉਹਦੇ ਨਾਲੋਂ ਇਹ ਚੀਜ਼ ਘਰ ਦੀ ਬਣ ਜੇ ਤਾਂ ਕਿੰਨੀ ਵਧੀਆ ਆ। ਖੇਚਲ ਵੇਖ ਲਓ, ਥੋੜ੍ਹੀ ਜਿਹੀ ਤੇ ਖੇਚਲ ਲੱਗਣ ਡਈ ਆ, ਕੋਈ ਜ਼ਿਆਦਾ ਖੇਚਲ ਵੀ ਨਹੀਂ ਹੈਗੀ, ਮਿਹਨਤ ਨਹੀਂ, ਮਤਲਬ ਕਹਿਣ ਦਾ ਮਿਹਨਤ ਵੀ ਨਹੀਂ ਲੱਗ ਰਹੀ। ਤੇ ਆਪਾਂ ਇਹ ਚੀਜ਼ ਨੂੰ ਘਰੇ ਹੀ ਤਿਆਰ ਕਰੀਏ ਤੇ ਕਿੰਨੀ ਵਧੀਆ ਲੱਗਦੀ ਆ। ਨਾਲੇ ਤੇ ਖਾਣ ਵਾਲੇ ਖੁਸ਼, ਨਾਲੇ ਸਾਡੀ ਰੋਟੀ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਖਾਧੀ ਜਾ ਸਕਦੀ ਆ ਦੁਬਾਰਾ। ਨਹੀਂ ਤਾਂ ਕਈ ਘਰ ਤੇ ਕਹਿ ਦਿੰਦੇ ਕਿ ਗਰਮ ਕਰਕੇ ਆਪਾਂ ਖਾਣੀ ਨਹੀਂ ਬਾਸੀ ਰੋਟੀ, ਪਰ ਆਹ ਚੀਜ਼ ਜਿਹੜੀ ਮਿੱਠੀ ਬਣ ਰਹੀ ਆ, ਮਿੱਠੀ ਨੂੰ ਤਾਂ ਹਰ ਕੋਈ ਚੀਜ਼ ਨੂੰ ਖਾ ਹੀ ਲੈਂਦਾ। ਜਿਹੜੇ ਮਿੱਠਾ ਖਾਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਤਾਂ ਬਹੁਤ ਹੀ ਵਧੀਆ ਚੀਜ਼ ਆ। ਉੱਥੋਂ ਵੀ ਤਾਂ ਅਸੀਂ ਪੈਸੇ ਖਰਚ ਕੇ ਹੀ ਬਾਜ਼ਾਰੋਂ ਲਿਆਉਂਦੇ ਹਾਂ ਨਾ ਚੀਜ਼, ਤੇ ਘਰ ਹੀ ਇਹੋ ਜਿਹੀਆਂ ਚੀਜ਼ਾਂ ਤੁਸੀਂ ਤਿਆਰ ਕਰਿਆ ਕਰੋ। ਇਹ ਹੁਣ ਵੇਸਣ ਵੇਖੋ ਹੋ ਗਿਆ, ਬਹੁਤ ਸੋਹਣਾ ਭੁੱਜ ਗਿਆ ਏ। ਇਹਨੂੰ ਆਪਾਂ ਨਾ ਇਹ ਥਾਲੀ ਦੇ ਵਿੱਚ ਆਪਾਂ ਇੱਦਾਂ ਉਤਾਰ ਲਵਾਂਗੇ ਤਵੇ ਦੇ ਉੱਤੋਂ। ਸਾਰਾ ਵੇਸਣ ਜਿਹੜਾ ਇਕੱਠਾ ਕਰ ਲਿਆ ਏ।
ਮਠਿਆਈ ਤੇ ਬੜੇ ਤਰੀਕਿਆਂ ਦੀ ਬਣ ਜਾਂਦੀ ਹੈ, ਲੱਡੂ ਬਣਾ ਲਓ, ਬਰਫੀਆਂ ਬਣਾ ਲਓ, ਜੋ ਮਰਜ਼ੀ ਬਣਾ ਲਓ, ਘਰ ਹੀ ਹਰ ਚੀਜ਼ ਤਿਆਰ ਹੋ ਜਾਂਦੀ ਹੈ। ਇਹ ਆ ਕਿ ਇਸ ਤਰ੍ਹਾਂ ਬਣਾਉਣ ਖੁਣੋਂ ਹੀ ਕਹਿ ਦਿੰਦੇ ਆ ਵੀ ਅਸੀਂ ਕੀ ਘਰ ਕੀ ਮਿਹਨਤ ਕਰਨੀ ਆ, ਪਰ ਘਰ ਦੀ ਜਿਹੜੀ ਮਿਹਨਤ ਹੈ ਉਹਦੇ ਨਾਲ ਦੀ ਤਾਂ ਚੀਜ਼ ਹੀ ਨਹੀਂ ਬਣਦੀ ਬਾਹਰ। ਇਹ ਦੇਖੋ, ਰੋਟੀ ਜਿਹੜੀ ਆ ਉਹਨੂੰ ਮੈਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕਰ ਰਹੀ ਹਾਂ। ਰੋਟੀ ਬਹੁਤ ਸੋਹਣੀ ਹੋ ਗਈ ਹੈ, ਦੇਸੀ ਘਿਓ ਲਾਉਣ ਕਰਕੇ ਰੋਟੀ ਬਹੁਤ ਹੀ ਵਧੀਆ ਬਣ ਗਈ ਇਹ। ਤੇ ਹੁਣ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਦਾਂਗੇ ਰੋਟੀ ਨੂੰ। ਤੇ ਵਿੱਚ ਹੀ ਆ ਜਿਹੜਾ ਵੇਸਣ ਆਪਾਂ ਭੁੰਨ ਕੇ ਰੱਖਿਆ ਹੋਇਆ, ਇਹ ਵੀ ਪਾ ਲਵਾਂਗੇ। ਵੀ ਮਿਕਸੀ ਦੇ ਜੱਗ ਵਿੱਚ ਪਾ ਦਾਂਗੇ ਇਹਨੂੰ ਵੀ। ਇੱਕ ਚੀਜ਼ ਹੋਰ ਆ, ਜੇ ਬਹੁਤੇ ਬਰੀਕ ਆਪਾਂ ਡਰਾਈ ਫਰੂਟ ਆਪਾਂ ਥੋੜ੍ਹਾ ਮੋਟਾ ਨਹੀਂ ਪਾਉਣਾ ਤੇ ਡਰਾਈ ਫਰੂਟ ਵੀ ਵਿੱਚ ਹੀ ਪਾ ਸਕਦੇ ਹਾਂ। ਪਰ ਮੈਂ ਥੋੜ੍ਹਾ ਜਿਹਾ ਮੋਟਾ ਰੱਖਣਾ ਸੀ ਡਰਾਈ ਫਰੂਟ ਕਿ ਟੇਸਟ ਕੁਛ ਅਲੱਗ ਹੋਵੇ, ਇਸ ਕਰਕੇ ਮੈਂ ਉਹਨੂੰ ਕੱਟ ਕੇ ਪਾ ਦਿੱਤਾ ਆ। ਉੱਦਾਂ ਚਾਹੋ ਤਾਂ ਤੁਸੀਂ ਵਿੱਚੇ ਹੀ ਮਿਕਸੀ ਦੇ ਜੱਗ ਦੇ ਵਿੱਚੇ ਹੀ ਡਰਾਈ ਫਰੂਟ ਜਿਹੜਾ ਆ ਉਹ ਵੀ ਪਾ ਕੇ ਪੀਹ ਸਕਦੇ ਹੋ। ਸੌਰੀ। ਇਹ ਜੋ ਮੱਕੀ ਦੀ ਰੋਟੀ ਤੇ ਵੇਸਣ ਆ, ਇਹ ਪੀਹ ਕੇ ਆ ਗਿਆ ਏ ਤੇ ਇਹਨੂੰ ਛਾਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਛਾਣ ਵੀ ਨਹੀਂ ਸਕਦੇ ਇਹਦਾ, ਇਹਨੂੰ ਘਿਓ ਲੱਗਾ ਹੋਇਆ ਏ। ਇਹ ਛਾਨਣੀ ਦੇ ਨਾਲ ਜਿਹੜਾ ਇਹ ਸਾਰਾ ਚਿਪਕ ਜਾਣਾ, ਇਸ ਕਰਕੇ ਆਪਾਂ ਇਹਨੂੰ ਛਾਣ ਨਹੀਂ ਸਕਦੇ। ਇਸ ਤਰ੍ਹਾਂ ਹੀ ਥੋੜ੍ਹਾ ਬਹੁਤਾ ਜੇ ਤੁਹਾਨੂੰ ਲੱਗਦਾ ਟੁਕੜਾ ਕੋਈ ਬਚ ਵੀ ਗਿਆ, ਤੇ ਆਹ ਦੇਖੋ, ਆਪਾਂ ਇਸ ਤਰ੍ਹਾਂ ਕਰਕੇ ਹੱਥਾਂ ਦੇ ਨਾਲ ਬਰੀਕ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਹੀ ਇਹ ਜਿਹੜੇ ਲੱਡੂ ਬੜੇ ਵਧੀਆ ਤਿਆਰ ਹੋਣੇ ਨੇ। ਇਹਨੂੰ ਇੱਦਾਂ ਹੀ ਬਰੀਕ ਕਰ ਲੈਣਾ ਆ। ਬਰੀਕ ਕਰਕੇ ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਦਾ ਬਣਾ ਲੈਣਾ ਪਾਊਡਰ ਜਿਹਾ ਇਹਦਾ। ਬਹੁਤਾ ਵੀ ਬਰੀਕ ਪਾਊਡਰ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਜਿਹਾ ਫਰਾਈ ਪੈਨ ਦੇ ਵਿੱਚ ਘਿਓ ਪਾਵਾਂਗੇ ਪਹਿਲਾਂ। ਇਹਦੇ ਵਿੱਚ ਉਹ ਜੋ ਡਰਾਈ ਫਰੂਟ ਆ ਸਾਡੇ ਕੋਲ, ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਕਿਉਂਕਿ ਕੱਚਾ ਡਰਾਈ ਫਰੂਟ ਜਿਹੜਾ ਆ ਉਹ ਜ਼ਿਆਦਾ ਦੇਰ ਮਠਿਆਈ ਦੇ ਵਿੱਚ ਟਿਕਦਾ ਨਹੀਂ। ਤੇ ਇਹ ਭੁੰਨ ਕੇ ਥੋੜ੍ਹਾ ਜਿਹਾ ਪਾਵਾਂਗੇ ਤੇ ਵਧੀਆ ਲੱਗੂਗਾ। ਥੋੜ੍ਹਾ ਜਿਹਾ ਕ੍ਰਿਸਪੀ ਜਿਹਾ ਬਣਾ ਲੈਂਦੇ ਹਾਂ ਇਹਨੂੰ ਵੀ। ਆਹ ਦੇਖੋ, ਸਾਰੀਆਂ ਗਿਰੀਆਂ ਪਾ ਲਈਆਂ ਨੇ, ਡਰਾਈ ਫਰੂਟ ਪਾ ਲਿਆ ਫਰਾਈ ਪੈਨ ਦੇ ਵਿੱਚ ਤੇ ਥੋੜ੍ਹਾ ਜਿਹਾ ਇਹਨੂੰ ਭੁੰਨ ਲਵਾਂਗੇ।
ਇਹ ਮਠਿਆਈ ਬਣਾਉਣੀ, ਲੱਡੂ ਬਣਾਉਣੇ ਬਹੁਤ ਸੌਖੇ ਆ, ਕੁਝ ਵੀ ਔਖਾ ਨਹੀਂ ਲੱਗਣ ਡਿਆ। ਇੱਕ ਵਧੀਆ ਚੀਜ਼ ਆ। ਕਣਕ ਦੀ ਰੋਟੀ ਦੇ ਤੇ ਇਹ ਮਠਿਆਈ ਬਣ ਸਕਦੀ ਆ। ਮੱਕੀ ਦੀ ਰੋਟੀ ਤੋਂ ਪਹਿਲੀ ਵਾਰੀ ਤੁਸੀਂ ਵੇਖ ਸਕਦੇ ਹੋ ਵੀ ਚੀਜ਼ ਬਣ ਰਹੀ ਆ ਬਹੁਤ ਵਧੀਆ। ਤੇ ਆਪਾਂ ਸਾਰੇ ਜਿਹੜੇ ਡਰਾਈ ਫਰੂਟ ਆ, ਇਹਨਾਂ ਨੂੰ ਕੱਢ ਕੇ ਤੇ ਪਾਊਡਰ ਦੇ ਜਿਹੜਾ ਆਪਾਂ ਬਣਾਇਆ ਸੀ ਰੋਟੀ ਦਾ ਪਾਊਡਰ, ਇਹਨੂੰ ਇੱਕ ਜਗ੍ਹਾ ਕਰ ਦਿੱਤਾ। ਹੁਣ ਚੀਨੀ ਪਾਵਾਂਗੇ ਫਰਾਈ ਪੈਨ ਦੇ ਵਿੱਚ, ਥੋੜ੍ਹਾ ਜਿਹਾ ਪਾਣੀ ਪਾ ਲਾਂਗੇ। ਇਹਨੂੰ ਚਾਹਣੀ ਬਣਾਉਣ ਦੀ, ਪੂਰੀ ਤਰ੍ਹਾਂ ਚਾਹਣੀ ਬਣਾਵਾਂਗੇ, ਕਿਉਂਕਿ ਚਾਹਣੀ ਬਣਾਉਣ ਦੀ ਲੋੜ ਹੈਗੀ ਆ। ਚਾਹਣੀ ਤੋਂ ਬਗੈਰ ਇਹ ਚੀਜ਼ ਬਣਨੀ ਨਹੀਂ। ਬਹੁਤ ਹੀ ਵਧੀਆ ਆਪਾਂ ਅੱਜ ਮਠਿਆਈ ਤਿਆਰ ਕਰਾਂਗੇ ਘਰ ਦੀ। ਕਈ ਤੇ ਬੀਬੀਆਂ ਭੈਣਾਂ ਨੂੰ ਬਹੁਤ ਹੀ ਵਧੀਆ ਚੀਜ਼ ਬਣਾਉਣੀ ਮਤਲਬ ਆ ਜਾਂਦੀ ਹੈ ਤੇ ਕਈ ਸਿੱਖਦੀਆਂ ਨੇ ਤੇ ਕਈ ਵਿਚਾਰੀਆਂ ਵੇਖਦੀਆਂ ਨੇ ਵੀ ਬਣਾਵਾਂਗੇ ਕਿਵੇਂ। ਤੇ ਜਿਹੜੀਆਂ ਸਿੱਖਦੀਆਂ ਨੇ ਜਾਂ ਜਿਹੜੀਆਂ ਬਣਾਉਣੀ ਚਾਹੁੰਦੀਆਂ ਨੇ, ਉਹ ਰਸੋਈ ਦੇ ਅੰਦਰ ਰਹਿ ਕੇ ਵੀ ਇਸ ਤਰ੍ਹਾਂ ਦੀ ਚੀਜ਼ ਬਣਾ ਸਕਦੀਆਂ ਨੇ। ਮੈਂ ਵਿੱਚ ਕੇਸਰ ਦੇ ਦੋ ਕੁ ਧਾਗੇ ਪਾ ਤੇ ਨੇ। ਤੇ ਆਹ ਦੇਖੋ, ਹੁਣ ਇੱਕ ਚਾਹਣੀ ਆ ਇੱਦਾਂ ਦੀ ਬਣਾਉਣੀ ਆ। ਆਹ ਦੇਖੋ, ਆਹ ਕਿੰਨੀ ਸੋਹਣੀ ਤਾਰ ਬਣ ਰਹੀ ਆ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਤਾਰ ਵਾਂਗਰ ਬਣਾ ਕੇ ਫਿਰ ਆਪਾਂ ਆਹ ਜਿਹੜਾ ਮਟੀਰੀਅਲ ਤਿਆਰ ਕੀਤਾ ਹੈ ਰੋਟੀ ਦਾ, ਇਹ ਪਾ ਦਾਂਗੇ। ਤੇ ਇਹ ਇੱਕ ਵਧੀਆ ਜਿਹੇ ਲੱਡੂ ਤਿਆਰ ਹੋ ਜਾਣੇ ਨੇ। ਹੁਣ ਸਾਰੇ ਨੂੰ ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ। ਆਹ ਦੇਖੋ, ਜੇ ਭਾਵੇਂ ਬੱਚਿਆਂ ਨੂੰ ਬਣਾ ਕੇ ਤੁਸੀਂ ਦੇ ਸਕਦੇ ਹੋ, ਭਾਵੇਂ ਤੁਸੀਂ ਬਜ਼ੁਰਗਾਂ ਨੂੰ ਬਣਾ ਕੇ ਦੇ ਸਕਦੇ ਹੋ, ਭਾਵੇਂ ਜਿਹੜਾ ਖਾ ਸਕਦਾ ਏ ਉਹਨੂੰ ਤੁਸੀਂ ਬਣਾ ਕੇ ਦੇ ਸਕਦੇ ਹੋ। ਬਹੁਤ ਹੀ ਵਧੀਆ ਚੀਜ਼ ਆ ਇਹ, ਤਾਕਤ ਵਾਲੀ ਚੀਜ਼ ਬਣੀ ਆ, ਬਹੁਤ ਹੀ ਪਿਆਰੀ ਚੀਜ਼ ਆ। ਆਹ ਦੇਖੋ, ਇਸੇ ਤਰ੍ਹਾਂ ਅਸੀਂ ਜਿਹੜੀਆਂ ਚੀਜ਼ਾਂ ਆਪਾਂ ਕੋਲ ਬਚ ਜਾਂਦੀਆਂ ਨੇ ਰਾਤ ਦੀਆਂ, ਉਹਨਾਂ ਨੂੰ ਆਪਾਂ ਸੁੱਟਣ ਦੀ ਕੋਸ਼ਿਸ਼ ਨਾ ਕਰਿਆ ਕਰੀਏ ਤੇ ਹਰ ਚੀਜ਼ ਜਿਹੜੀ ਆ ਉਹਨੂੰ ਆਪਾਂ ਕੰਮ ਲਗਾ ਸਕਦੇ ਹਾਂ। ਹੁਣ ਥੋੜ੍ਹਾ ਜਿਹਾ ਮੈਂ ਹੱਥਾਂ ਨੂੰ ਪਾਣੀ ਲਗਾ ਲਿਆ ਹੈ, ਥੋੜ੍ਹਾ ਜਿਹਾ ਠੰਡਾ ਕਰ ਲਿਆ ਇਹਨੂੰ ਮਟੀਰੀਅਲ ਨੂੰ, ਕਿਉਂਕਿ ਬਹੁਤ ਗਰਮ ਫਿਰ ਜਿਹੜਾ ਆ ਉਹ ਵੀ ਨਹੀਂ ਵਲੇ ਜਾਂਦੇ, ਬਣਾਏ ਜਾਂਦੇ ਲੱਡੂ। ਇਸ ਤਰ੍ਹਾਂ ਥੋੜ੍ਹਾ ਜਿਹਾ ਪਾਣੀ ਲਗਾ ਲਗਾ ਕੇ ਤੇ ਇਸ ਤਰ੍ਹਾਂ ਗੋਲ ਗੋਲ ਜਿਹੜੇ ਸਾਈਜ਼ ਤੁਸੀਂ ਆਪਣੀ ਮਰਜ਼ੀ ਦੇ ਰੱਖ ਸਕਦੇ ਹੋ, ਭਾਵੇਂ ਵੱਡਾ ਕਰ ਲਓ ਲੱਡੂ, ਭਾਵੇਂ ਛੋਟਾ ਕਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈਗੀ ਆ। ਪਰ ਦੇਖੋ ਕਿੰਨੀ ਵਧੀਆ ਚੀਜ਼ ਘਰ ਦੀ ਤਿਆਰ ਹੋ ਰਹੀ ਆ।
ਇਸੇ ਤਰ੍ਹਾਂ ਮੈਂ ਕਿਸੇ ਦਿਨ ਵੀਡੀਓ ਜਿਹੜੀ ਆ ਕਣਕ ਦੀ ਰੋਟੀ ਤੇ ਵੀ ਬਣਾ ਕੇ ਪਾਵਾਂਗੀ। ਚੌਲਾਂ ਦੀ ਵੀ ਤੁਹਾਨੂੰ, ਜਿਹੜੇ ਬਚੇ ਹੋਏ ਚੌਲ ਆ, ਉਹਨਾਂ ਨੂੰ ਆਪਾਂ ਕਿਵੇਂ ਘਰ ਦੇ ਵਿੱਚ ਦੁਬਾਰਾ ਵਰਤ ਸਕਦੇ ਹਾਂ, ਉਹ ਵੀ ਤੁਹਾਨੂੰ ਵਿਖਾਊਂਗੀ ਮੈਂ। ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਵੈਸੇ ਤੁਹਾਨੂੰ ਬਹੁਤ ਚੰਗੀ ਲੱਗੇਗੀ, ਕਿਉਂਕਿ ਮਠਿਆਈ ਦੀ ਲੋੜ ਤਾਂ ਸਿਆਲ ਦੇ ਵਿੱਚ ਹਰ ਇੱਕ ਨੂੰ ਹੁੰਦੀ ਆ। ਵੇਖੋ ਕਿੰਨੇ ਸੋਹਣੇ ਚਾਰ ਲੱਡੂ ਬਣੇ ਆ, ਇੱਕ ਰੋਟੀ ਤੋਂ ਚਾਰ ਲੱਡੂ ਬਣੇ ਆ, ਦੇਖੋ। Very good. ਇਹ ਥੋੜ੍ਹਾ ਜਿਹਾ ਚਿਰ ਤੁਸੀਂ ਪਏ ਰਹਿਣ ਦੋਗੇ ਤੇ ਬਹੁਤ ਹੀ ਵਧੀਆ ਸੋਹਣੇ ਜਿਹੇ ਬਣ ਜਾਣੇ ਨੇ। ਤੇ ਇਸ ਤਰ੍ਹਾਂ ਦੇ ਮੈਨੂੰ ਉਮੀਦ ਆ ਕਿ ਤੁਸੀਂ ਇਹ ਵੀਡੀਓ ਨੂੰ ਪਸੰਦ ਕਰੋਗੇ, ਤੁਹਾਨੂੰ ਵਧੀਆ ਵੀ ਲੱਗੂਗੀ। ਰਿਆੜ ਫੂਡ ਚੈਨਲ ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਜ਼ਰੂਰ ਵੇਖਿਆ ਕਰੋ। ਬੜੀ ਮਿਹਰਬਾਨੀ ਹੈ ਜੀ ਤੁਹਾਡੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ ਰਿਆੜ ਫੂਡ ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।